ਭਾਰਤ ਪਾਕਿਸਤਾਨ ਦੇ ਵਿੱਚ ਜੰਗ ਦੇ ਆਸਾਰ ਨੂੰ ਵੇਖਦਿਆਂ ਭਾਰਤ ਸਰਕਾਰ ਦੇ ਵੱਲੋਂ ਸੂਬਿਆਂ ਦੇ ਵਿੱਚ ਮੌਕ ਡਰਿੱਲ ਤੇ ਬਲੈਕਆਊਟ ਦੇ ਨਿਰਦੇਸ਼ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਬਠਿੰਡਾ ਡਿਪਟੀ ਕਮਿਸ਼ਨਰ ਜਿਨ੍ਹਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਉਹਨਾਂ ਕਿਹਾ ਕਿ ਬਠਿੰਡਾ ਦੇ ਵਿੱਚ ਚਾਰ ਵਜੇ ਮੌਕ ਡਰਿੱਲ ਹੋਣੀ ਹੈ ਤੇ ਦੇਸ਼ ਦੇ ਵਿੱਚ ਜੇਕਰ ਕੋਈ ਜੰਗ ਵਰਗੀ ਸਥਿਤੀ ਬਣਦੀ ਹੈ ਤਾਂ ਅਜਿਹੇ ਦੇ ਵਿੱਚ ਕਿਵੇਂ ਬਚਾਅ ਕਰਨਾ ਹੈ, ਇਸ ਬਾਬਤ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਤੇ ਰਾਤ ਨੂੰ ਸਾਢੇ ਅੱਠ ਤੋਂ ਲੈ ਕੇ ਅੱਠ ਚਾਲੀ ਤੱਕ ਬਲੈਕਆਊਟ ਹੋਵੇਗਾ। ਉਹਨਾਂ ਕਿਹਾ ਕਿ ਕੋਈ ਵੀ ਲੋਕ ਜਿਹੜੀਆਂ ਨੇ ਅਫਵਾਹਾਂ ਤੇ ਵਿਸ਼ਵਾਸ ਨਾ ਕਰਨ, ਸਥਿਤੀ ਜਿਹੜੀ ਹੈ ਇਸ ਵੇਲੇ ਅੰਡਰ ਕੰਟਰੋਲ ਹੈ। ਦੱਸ ਦਈਏ ਕਿ ਦੇਸ਼ ਭਰ ਦੇ ਦੋ ਸੌ ਚੁਤਾਲੀ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਅੱਜ ਸਿਵਲ ਡਿਫੈਂਸ ਡਰਿਲ ਹੋਣੀ ਹੈ, ਜਿਸ ਨੂੰ ਲੈ ਕੇ ਆਦੇਸ਼ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਜਾਰੀ ਹੋ ਚੁੱਕੇ, ਜਿਸ ਨੂੰ ਲੈ ਕੇ ਬਠਿੰਡਾ ਡਿਪਟੀ ਕਮਿਸ਼ਨਰ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ।
ਅ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਅ, ਜਿਵੇਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਅ, ਭਾਰਤ ਸਰਕਾਰ ਮਿਨਿਸਟਰੀ ਆਫ ਹੋਮ ਦੀ ਤਰਫੋਂ ਜਿਹੜੇ ਹੈਗੇ ਆ ਆਦੇਸ਼ ਹੋਏ ਨੇ ਕਾਫੀ ਸਾਰੇ ਜ਼ਿਲ੍ਹੇ ਨੂੰ, ਜਿਹਦੇ ਵਿੱਚ ਅ, ਜ਼ਿਲ੍ਹਾ ਬਠਿੰਡਾ ਵੀ ਹੈ, ਕਿ ਆਪਾਂ ਅੱਜ ਦ- ਅ, ਇੱਕ ਤਾਂ ਮੌਕ ਡਰਿਲ ਕਰਨੀ ਹੈ ਤੇ ਬਲੈਕਆਊਟ ਦੀ ਵੀ ਉਹਦੇ ਵਿੱਚ ਆਪਣੀ ਅ, ਜਿਹੜੀ ਹੈਗੀ ਹੈ ਡਰਿਲ ਹੋਣੀ ਹੈ। ਉਹਦੇ ਸੰਬੰਧ ਵਿੱਚ ਕੱਲ ਆਪਾਂ ਪ੍ਰੈਸ ਬਰੀਫ ਜਾਰੀ ਕੀਤਾ ਸੀ, ਜਿਹਦੇ ਵਿੱਚ ਆਪਾਂ ਲਿਖਤੀ ਵਿੱਚ ਭੇਜਿਆ ਤੁਹਾਨੂੰ ਕਿ ਆਪਾਂ ਚਾਰ ਵਜੇ ਦੇ ਕਰੀਬ ਜਿਹੜਾ ਹੈਗਾ ਉਹ ਮੌਕ ਡਰਿਲ ਕਰਾਂਗੇ ਤੇ ਜਿਹੜਾ ਬਲੈਕਆਊਟ ਦਾ ਟਾਈਮ ਹੋਏਗਾ ਉਹ ਸਾਢੇ ਅੱਠ ਵਜੇ ਦਾ ਹੋਏਗਾ। ਤੇ ਇਹਦੇ ਵਿੱਚ ਮੈਂ ਅ, ਆਮ ਜਨਤਾ ਨੂੰ, ਪਬਲਿਕ ਨੂੰ ਇਹ ਸੂਚਿਤ ਕਰਨਾ ਚਾਹਾਂਗਾ ਕਿ ਇਹ ਮੌਕ ਡਰਿਲ ਜਿਹੜੀ ਹੈ ਇਹ ਸਿਰਫ ਇੱਕ ਪ੍ਰੀਪਰੇਟਰੀ ਐਕਸਰਸਾਈਜ਼ ਹੈ। ਇਹਦੇ ਵਿੱਚ ਕਿਸੇ ਤਰੀਕੇ ਨਾਲ ਅ, ਕਿਸੇ ਨੂੰ ਪਰੇਸ਼ਾਨ ਜਾਂ ਫਿਰ ਇਸ ਤਰੀਕੇ ਦੀ ਅ, ਜਿਹੜਾ ਹੈਗਾ ਅ, ਅ, ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈ। ਬਸ ਆਪਾਂ ਆਪਣੇ ਆਪ ਨੂੰ ਤਿਆਰ ਕਰਕੇ ਰੱਖੀਏ ਕਿਸੇ ਵੀ ਅ, ਜਿਹੜੀ ਹੋ- ਅ, ਕੋਈ ਵੀ ਅ, ਘਟਨਾ ਹੋ ਸਕਦੀ ਹੈ ਉਹਦੇ ਬਾਰੇ। ਤੇ ਇਹਦੇ ਨਾਲ ਨਾਲ ਅ, ਜਿਹੜੀ ਅ, ਮੈਂ ਖਾਸ ਤੌਰ ਤੇ ਜਿਹੜਾ ਮੌਕ ਡਰਿਲ ਦਾ ਪਾਰਟ ਹੈ ਉਹਦੇ ਬਾਰੇ ਇਹ ਦੱਸਣਾ ਚਾਹਾਂਗਾ ਕਿ ਉਸ ਵੇਲੇ ਕਿਸੇ ਤਰੀਕੇ ਦਾ ਸਾਇਰਨ ਜਿਹੜਾ ਫਰਸਟ ਵਾਲਾ ਚਾਰ ਵਜੇ ਦਾ ਹੈ, ਉਹਦੇ ਵਿੱਚ ਕੋਈ ਸਾਇਰਨ ਆਪਾਂ ਜਿਹੜਾ ਹੈਗਾ ਉਹ ਨਹੀਂ ਵਜਾ ਰਹੇ, ਕਿਉਂਕਿ ਉਹ ਮੌਕ ਡਰਿਲ ਆਪਾਂ ਕੁਝ ਸਪੈਸੀਫਿਕ ਲੋਕੇਸ਼ਨਸ ਦੇ ਲਈ ਜਿਹੜੀ ਹੈਗੀ ਹੈ ਉਹ ਫਿਕਸ ਕੀਤੀ ਹੋਈ ਹੈ, ਜਿਹਦੇ ਵਿੱਚ ਰੇਲਵੇ ਸਟੇਸ਼ਨ, ਜਿਹੜਾ ਆਪਣਾ ਅ, ਮਿੱਤਲ ਮਾਲ ਹੈ ਤੇ ਇੱਕ ਆਪਣਾ ਜਿਹੜੀ ਇੱਕ ਇੰਡਸਟਰੀਅਲ ਯੂਨਿਟ ਹੈ ਐਨਐਫਐਲ, ਉੱਥੇ ਆਪਾਂ ਮੌਕ ਡਰਿਲ ਕਰ ਰਹੇ ਹਾਂ, ਜਿੱਥੇ ਆਪਣੀ ਟੀਮਸ ਜਾਣਗੀਆਂ ਤਾਂ ਉਹ ਲੋਕਲ ਲੈਵਲ ਦਾ ਜਿਹੜਾ ਸਾਇਰਨ ਹੈ ਉਹਨੂੰ ਯੂਜ਼ ਕਰਕੇ ਉਹ ਡਰਿਲਸ ਨੂੰ ਆਪਾਂ ਅੰਜਾਮ ਦੇਵਾਂਗੇ। ਇਸ ਤੋਂ ਇਲਾਵਾ ਕੱਲ ਮੈਂ ਆਪਣੀ ਤਰਫੋਂ ਜਿਹੜੀ ਅ, ਹਦਾਇਤਾਂ ਨੇ ਡਰਿਲ ਦੇ ਦੌਰਾਨ ਖਾਸ ਕਰ ਸਕੂਲ ਦੇ ਬੱਚੇ, ਕਾਲਜ ਦੇ ਬੱਚਿਆਂ ਨੂੰ, ਉਹਨਾਂ ਨੂੰ ਇਨਫੋਰਮ ਕਰਨ ਦੇ ਵਾਸਤੇ, ਉਹ ਕੱਲ ਸ਼ਾਮ ਆਪਾਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਸੀ। ਅੱਜ ਆਪਾਂ ਜਿੰਨੇ ਵੀ ਆਪਣੇ ਸਕੂਲਸ ਨੇ ਉਹਦੇ ਵਿੱਚ ਸਾਰੇ ਪ੍ਰਿੰਸੀਪਲ ਸਾਹਿਬਾਨ, ਹੈਡ ਟੀਚਰ ਸਾਹਿਬਾਨ ਆਪਣੇ ਆਪਣੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਏਅਰ ਏਅਰ ਅਟੈਕ ਜਾਂ ਫਿਰ ਇਸ ਤਰੀਕੇ ਦੀ ਖੁਦਾ ਨਾ ਕਰੇ ਕੋਈ ਵੀ ਅ, ਜਿਹੜੀ ਸਿਚੁਏਸ਼ਨ ਅਰਾਈਜ਼ ਹੁੰਦੀ ਹੈ ਉਹਦੇ ਵਿੱਚ ਕਿਸ ਤਰੀਕੇ ਨਾਲ ਸੈਲਫ ਪ੍ਰੋਟੈਕਸ਼ਨ ਦੇ ਮੇਜਰਸ ਲੈਣੇ ਹੈ ਤੇ ਸਾਇਰਨਸ ਨੂੰ ਕਿਸ ਤਰੀਕੇ ਨਾਲ ਆਪਾਂ ਪਹਿਚਾਨ ਕਰਨੀ ਹੈ, ਉਹਦੇ ਬਾਰੇ ਜਿਹੜਾ ਹੈਗਾ ਅੱਜ ਜਾਗਰੂਕ ਕਰ ਰਹੇ ਨੇ।
ਤੇ ਜਿਹੜਾ ਬਲੈਕਆਊਟ ਦਾ ਟਾਈਮ ਹੈ, ਉਹ ਮੈਂ ਫਿਰ ਕਹਿ- ਇੱਕ ਵਾਰ ਫਿਰ ਰਿਪੀਟ ਕਰ ਦੇਣਾ, ਸਾਢੇ ਅੱਠ ਵਜੇ ਬਠਿੰਡੇ ਦਾ ਹੋਏਗਾ। ਸਾਢੇ ਅੱਠ ਵਜੇ ਸਭ ਤੋਂ ਪਹਿਲਾਂ ਇੱਕ ਸਾਇਰਨ ਆਊਗੀ, ਜਿਹੜਾ ਮੈਂ ਕੱਲ ਤੁਹਾਨੂੰ ਵੀਡੀਓ ਵੀ ਭੇਜੀ ਹੈ, ਉਹਦੇ ਵਿੱਚ ਇੱਕ ਫਲਕਚੁਏਟਿੰਗ ਸਾਇਰਨ ਜਿਹੜਾ ਕਿ ਸਿਟੀ ਦੇ ਵੱਖ-ਵੱਖ ਏਰੀਆਜ਼ ਵਿੱਚ ਵੱਜੇਗੀ, ਉਹਦੇ ਨਾਲ ਬਲੈਕਆਊਟ ਹੋ ਜਾਏਗਾ। ਤੇ ਜਦੋਂ ਬਲੈਕਆਊਟ ਹੋ ਜਾਂਦਾ ਹੈ, ਬਲੈਕਆਊਟ ਦਾ ਸਿਰਫ ਇਹ ਨਹੀਂ ਆਪਾਂ ਬਿਜਲੀ ਦਾ ਕੱਟ ਪਿੱਛੇ ਵੀ ਕਰਾਂਗੇ, ਪਰ ਜੇ ਕਿਸੇ ਦਾ ਇਨਵਰਟਰ ਹੈ, ਕਿਸੇ ਦੀ ਸੋਲਰ ਲਾਈਟਸ ਹੈ, ਉਹ ਵੀ ਤੁਸੀਂ ਆਪਣੀ ਜਿਹੜੀ ਹੈਗੀ ਹੈ ਉਹ ਬੰਦ ਕਰਨੀਆਂ ਨੇ। ਇਹਦੇ ਵਿੱਚ ਖਾਸ ਕਰ ਜਿਹੜੇ ਆਪਣੇ ਹਸਪੀਟਲਸ ਨੇ, ਉਹ ਆਪਣਾ ਬੈਕਅਪ ਜਿਹੜਾ ਹੈਗਾ ਉਹ ਤਿਆਰ ਕਰ ਲੈਣ ਆਪਣੇ ਉਨਕੇ, ਕਿਉਂਕਿ ਉਹ ਐਸੈਂਸ਼ੀਅਲ ਸਰਵਿਸਿਜ਼ ਵਾਲੇ ਨੇ, ਪਰ ਫਿਰ ਵੀ ਉਹਨਾਂ ਨੂੰ ਇੰਨਾ ਧਿਆਨ ਰੱਖਣਾ ਪਵੇਗਾ ਕਿ ਜਿਹੜੇ ਉਹਨਾਂ ਦੀ ਵਿੰਡੋਜ਼ ਹੈ ਜਾਂ ਜਿੱਥੇ ਲਾਈਟ ਬਾਹਰ ਆ ਸਕਦੀ ਹੈ, ਉੱਥੇ ਕਰਟਨਸ ਵਗੈਰਾ ਲਾ ਲੈਣ, ਤਾਂ ਜੋ ਉਹਨਾਂ ਦੀ ਜਿਹੜੀ ਲਾਈਟ ਹੈ ਉਹ ਬਾਹਰ ਨਾ ਜਾਵੇ, ਅੰਦਰ ਉਹ ਕੰਮ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਵੀ ਕੁਝ ਆਪਣੇ ਦੋ ਤਿੰਨ ਜਿਹੜੇ ਵਾਈਟਲ ਇੰਸਟਾਲੇਸ਼ਨਸ ਹੈ, ਉਹਨਾਂ ਨੂੰ ਆਪਾਂ ਜਿਹੜਾ ਹੈਗਾ ਇਸ ਤੋਂ ਛੂਟ ਦੇ ਰਹੇ ਨੇ, ਪਰ ਉਹਨਾਂ ਨੂੰ ਫਿਰ ਵੀ ਸਿਰਫ ਜਿਹੜਾ ਉਹਨਾਂ ਦੀ ਐਮਰਜੈਂਸੀ ਵਾਲੀ ਪਾਰਟ ਹੈ, ਲਾਈਟਸ ਹੈ, ਸਿਰਫ ਉਹਨਾਂ ਹੀ ਔਨ ਰੱਖਣਾ ਪਵੇਗਾ, ਬਾਕੀ ਸਾਰਾ ਬੰਦ ਕਰਨਾ ਪਵੇਗਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਪਬਲਿਕ ਨੂੰ ਕਿ ਕਿਸੇ ਤਰੀਕੇ ਨਾਲ ਦਸ ਪੰਦਰਾਂ ਮਿੰਟ ਦਾ ਇਹ ਸਮਾਂ ਹੋਏਗਾ, ਇਹਦੇ ਵਿੱਚ ਪੂਰਨ ਸਹਿਯੋਗ ਦਿਓ। ਜਦੋਂ ਆਪਾਂ ਸਾਇਰਨ ਵਜਾਉਂਦੇ ਆ ਤਾਂ ਲਾਈਟ ਡਿਮ ਹੁੰਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਆਪਣੇ ਘਰਾਂ ਵਿੱਚ ਵੀ ਅ, ਇਹ ਆਈਡੈਂਟੀਫਾਈ ਕਰੋ ਕਿ ਤੁਸੀਂ ਕਿੱਥੇ, ਖੁਦਾ ਨਾ ਕਰੇ ਜੇ ਕੱਲ ਨੂੰ ਕੋਈ ਏਅਰ ਸਟ੍ਰਾਈਕ ਹੁੰਦੀ ਹੈ ਤਾਂ ਕਿਸ ਤਰੀਕੇ ਨਾਲ ਤੁਸੀਂ ਛੁਪਣਾ ਹੈ ਅ, ਕਿ ਟ੍ਰੈਂਚਸ ਵਿੱਚ। ਮੈਂ ਉਹਦਾ ਪ੍ਰੋਪਰ ਵੀਡੀਓ ਵੀ ਤੁਹਾਨੂੰ ਭੇਜਿਆ ਹੈ, ਭਾਰਤ ਸਰਕਾਰ ਵੱਲੋਂ ਵੀ ਉਹਦੀ ਕਈ ਕਈ ਵੀਡੀਓਜ਼ ਜਿਹੜੀ ਹੈਗੀ ਆ ਉਹ ਫੇਸਬੁੱਕ, ਐਕਸ ਤੇ ਵੀ ਤੁਹਾਨੂੰ ਮਿਲ ਜਾਣਗੀਆਂ, ਉਹਨਾਂ ਨੂੰ ਵੀ ਇੱਕ ਵਾਰ ਜ਼ਰੂਰ ਦੇਖ ਲਿਓ ਤੇ ਜਿੰਨੀ ਵੀ ਉਹਨੇ ਹਦਾਇਤਾਂ ਨੇ ਉਹਨਾਂ ਨੂੰ ਬਿਲਕੁਲ ਇਨ ਬਿਨ ਪਾਲਣਾ ਕੀਤੀ ਜਾਵੇ। ਇੱਥੇ ਮੈਂ ਇਹ ਵੀ ਸਪਸ਼ਟ ਕਰਨਾ ਚਾਹਾਂਗਾ ਕਿ ਕਈ ਸਾਰੇ ਯੂਨਿਟਸ ਹੈਗੇ ਹੈ ਜਿਨ੍ਹਾਂ ਦੇ ਉੱਪਰ ਜਿਹੜੇ ਐਵੀਏਸ਼ਨ ਸੇਫਟੀ ਦੀ ਲਾਈਟਸ ਲੱਗੀ ਹੋਈ ਹੈ, ਉਹ ਵੀ ਬੰਦ ਰਹਿਣਗੀਆਂ। ਕਈ ਸਾਰੇ ਸਾਨੂੰ ਇਨ- ਅ, ਜਿਹੜਾ ਹੈਗਾ ਪੁੱਛ ਰਹੇ ਨੇ ਕਿ ਉਹਨਾਂ ਨੂੰ ਬੰਦ ਰੱਖਣਾ ਹੈ ਕਿ ਨਹੀਂ। ਜਿਹੜਾ ਇਹ ਬਲੈਕਆਊਟ ਦਾ ਸਮਾਂ ਹੈ, ਉਹਦੇ ਵਿੱਚ ਉਹ ਲਾਈਟਸ ਵੀ ਬੰਦ ਰਹਿਣਗੀਆਂ ਅ, ਤੇ ਇਹ ਸਾਰੇ ਆਪਣੇ ਤਰਫੋਂ ਜਿਹੜਾ ਹੈਗਾ ਉਹ ਇਨਸ਼ੋਰ ਕਰ ਲੈਣ।
ਕਿੰਨਾ ਟਾਈਮ ਰਹੇਗਾ ਜੀ?
ਮੈਂ ਪਹਿਲਾਂ ਵੀ ਕਿਹਾ, ਇਹ ਟੋਟਲ ਆਪਾਂ ਜਿਹੜਾ ਪ੍ਰੈਕਟਿਸ ਕਰ ਰਹੇ ਹਾਂ ਓਨਲੀ ਫਾਰ ਦਸ ਮਿੰਟਸ, ਕਿਉਂਕਿ ਇਹ ਪ੍ਰੈਪਰੇਟਰੀ ਹੈ।
ਸਰ, ਜਿਹੜੀ ਸੋਲਰ ਲਾਈਟ ਲੱਗੇ ਨੇ, ਆਟੋਮੈਟਿਕਲੀ ਔਨ ਹੁੰਦੇ ਨੇ ਜਿਹੜੇ, ਉਹਨਾਂ ਦਾ ਕੀ ਹੋਏਗਾ?
ਜਿਹੜਾ ਮੈਂ ਕਿਹਾ ਕਿ ਜਿਹੜਾ ਜਿਹੜਾ ਜ- ਜਿੱਥੇ ਤੇ ਆਪਣੇ ਸਰਕਾਰ ਦੀ ਤਰਫੋਂ ਹੈਗੇ ਆ, ਉੱਥੇ ਆਪਾਂ ਕੰਸਰਨਡ ਪੰਚਾਇਤ ਜਾਂ ਕਾਰਪੋਰੇਸ਼ਨ ਵੀ ਡਿਊਟੀ ਲਾ ਲੈਣੇ ਆ। ਜਿੱਥੇ ਪ੍ਰਾਈਵੇਟ ਦੇ ਹੈਗੇ ਆ, ਉਹ ਆਪਣੇ ਪੱਧਰ ਤੇ ਉਹਨੂੰ ਕੱਟ ਕਰਨ ਦਾ ਪ੍ਰਬੰਧ ਕਰ ਲੈਣ।
ਸਰ, ਇਹ
ਸਰ, ਇਹ ਸਾਰੇ ਸ਼ਹਿਰ 'ਚ ਹੀ ਹੈ ਇਕੱਲਾ ਕਿ ਪਿੰਡਾਂ 'ਚ ਵੀ ਅ, ਸਰ?
ਦੇਖੀਏ, ਮੈਂ ਜ- ਜਿਹੜੇ ਆਪਣੇ ਸਾਇਰਨਸ ਨੇ ਉਹ ਕੁਝ ਪਿੰਡਾਂ ਨੂੰ ਕਵਰ ਕਰਦੇ ਨੇ, ਮੇਜਰ ਫੋਕਸ ਆਪਣਾ ਸਿਟੀ ਏਰੀਆਜ਼ ਤੇ ਹੈ, ਅ, ਪਰ ਜਿੱਥੇ ਜਿੱਥੇ ਸਾਇਰਨ ਦੀ ਆਵਾਜ਼ ਸੁਣਾਈ ਦਿੰਦੀ ਹੈ ਉਹ ਵੀ ਕਰਦੇ, ਬਟ ਬਲੈਕ ਆਊਟ ਜਿਹੜਾ ਹੈਗਾ ਉਹ ਪੂਰੇ ਜ਼ਿਲ੍ਹੇ ਦਾ ਹੋਏਗਾ, ਚਾਹੇ ਉੱਥੇ ਆਵਾਜ਼ ਪਹੁੰਚੇ ਜਾਂ ਨਾ ਪਹੁੰਚੇ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਇਨਫੋਰਮੇਸ਼ਨ ਕਿਸੇ ਹੋਰ ਤਰੀਕੇ ਨਾਲ ਆਪਾਂ ਪਹੁੰਚਾ ਦਈਏ, ਪਰ ਜੇ ਤੁਹਾਨੂੰ ਇਨਫੋਰਮੇਸ਼ਨ ਨਹੀਂ ਪਹੁੰਚਦੀ ਤੇ ਬਲੈਕ ਆਊਟ ਸਾਢੇ ਅੱਠ ਵਜੇ ਜਦੋਂ ਬਿਜਲੀ ਕੱਟ ਹੋ ਜਾਊਗੀ ਤਾਂ you should immediately ਜਿਹੜੇ ਆਪਣਾ ਮੇਜਰਸ ਕਹੇ ਨੇ ਉਹ ਸਾਰੇ ਪਿੰਡ ਵਾਲੇ ਵੀ ਉਹਨੂੰ ਲਾਗੂ ਕਰ ਲੈਣ।
ਸਰ, ਜਿਹੜੇ ਵਹੀਕਲਸ ਨੇ, ਜੇ ਵਹੀਕਲਸ ਜਾ ਰਹੇ ਨੇ ਤਾਂ ਉਹਨਾਂ ਤੇ ਲਾਈਟਸ ਜਗੀਆਂ ਹੁੰਦੀਆਂ ਨੇ, ਕਿ ਉਹਨਾਂ ਨੂੰ ਉੱਥੇ ਸਟੇ ਰੁਕਣ ਦੀ
ਇਹ ਅ, ਤੁਸੀਂ ਉਹਦੇ ਵਿੱਚ ਦੇਖੋਗੇ ਵੀ ਅ, ਜਿਹੜਾ ਆਪਾਂ ਹਦਾਇਤਾਂ ਜਾਰੀ ਕੀਤੀਆਂ ਨੇ, ਉਹਦੇ ਵਿੱਚ ਰੇਲਵੇ ਦੀ ਜੇ ਕੋਚ ਵਿੱਚ ਬੈਠੇ ਹੋ ਤਾਂ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ, ਜੇ ਤੁਸੀਂ ਗੱਡੀ ਚਲਾ ਰਹੇ ਹੋ ਉਹਦੀ ਕੌਣ ਕਿਹੜੀ ਵਾਲੀ ਲਾਈਟ ਤੁਸੀਂ ਚਲਾ ਸਕਦੇ ਹੋ, ਕਿਹੜੀ ਵਾਲੀ ਨਹੀਂ ਚਲਾ ਸਕਦੇ, ਉਹ ਵੀ ਸਾਰਾ ਆਪਾਂ ਮੈਂਸ਼ਨ ਕੀਤਾ ਹੋਇਆ। ਤੁਸੀਂ ਸਾਈਡ ਤੇ ਮੂਵ ਕਰਨਾ ਹੈ, ਉਹ ਵੀ ਉਹਦੇ ਵਿੱਚ ਮੈਂਸ਼ਨਡ ਹੈ। ਇੱਕ ਵਾਰ ਕਾਈਂਡਲੀ ਜਿਹੜੀ ਵੀਡੀਓਜ਼ ਆਪਾਂ ਭੇਜੀਆਂ ਨੇ, ਜਿਹੜੀ ਭਾਰਤ ਸਰਕਾਰ ਨੇ ਵੀ ਦਿੱਤੀਆਂ ਨੇ, ਉਹਨੂੰ ਸਾਰੀ ਇੱਕ ਨਾਲ ਚੰਗੀ ਤਰੀਕੇ ਨਾਲ ਵੇਖ ਲਓ ਅ, ਕਿ ਕਿਸ ਤਰੀਕੇ ਦੀ ਸਾਰੀ ਤੁਹਾਡੀ ਪ੍ਰੀਪਰੇਸ਼ਨ।
ਸਰ, ਸੋਸ਼ਲ ਮੀਡੀਆ ਤੇ ਅਫਵਾਹਾਂ ਨੂੰ ਕਿਵੇਂ ਦੇਖਦੇ ਹੋ? ਜਿਹੜੇ ਨਵੇਂ ਨਵੇਂ ਵੀਡੀਓਜ਼ ਆ ਰਹੇ ਨੇ, ਸਟੇਟਸ ਪਾ ਰਹੇ ਨੇ ਲੋਕ, ਉਹਨੂੰ ਕਿਵੇਂ ਦੇਖਦੇ ਹੋ?
ਅ, ਦੇਖੋ, ਅ, ਮੈਂ ਅਹ, ਹੁਣ ਵੀ ਕੁਝ ਸਮਾਂ ਪਹਿਲਾਂ ਵੀ ਆਪਾਂ ਆਪਣੀ ਤਰਫੋਂ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ ਕਿ ਅ, ਸਾਡੇ ਕੋਲ ਪ੍ਰੋਪਰ ਸਿਸਟਮ ਹੈ, ਡੀਪੀਆਰਓ ਹੈ। ਤੁਹਾਡੇ ਰਾਹੀਂ ਵੀ ਆਪਾਂ ਜਦੋਂ ਵੀ ਲੋੜ ਪੈਂਦੀ ਹੈ ਤਾਂ ਆਪਾਂ ਡੀਪੀਆਰਓ ਦੇ ਰਾਹੀਂ ਤੇ ਜਾਂ ਫਿਰ ਤੁਹਾਨੂੰ ਵੀ ਆਪਾਂ ਬੁਲਾ ਲੈਣੇ ਆ। ਤੇ ਕੋਈ ਵੀ ਖਾਸ ਕਰ ਬਠਿੰਡਾ ਸ਼ਹਿਰ ਦਾ ਜਾਂ ਬਠਿੰਡਾ ਦੇ ਆਸ-ਪਾਸ ਅ, ਜਾਂ ਜ਼ਿਲ੍ਹੇ ਦਾ ਕੋਈ ਵੀ ਵਿਅਕਤੀ ਆਪਣੀ ਪੱਧਰ ਤੇ ਬਗੈਰ ਵੈਰੀਫਿਕੇਸ਼ਨ ਦੇ ਕੋਈ ਅਨਨੈਸੈਸਰੀ ਨਿਊਜ਼ ਨਾ ਪਾਏ। ਅ, ਬ- ਬਹੁਤ ਸਾਰੀ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਐਕਸ ਤੇ ਆ ਜਾਂਦਾ ਹੈ, ਜਦੋਂ ਆਪਾਂ ਵੈਰੀਫਾਈ ਕਰਦੇ ਹਾਂ ਤਾਂ ਉਹ ਦੋ ਸਾਲ ਪੁਰਾਣੀ ਵੀਡੀਓ ਹੁੰਦੀ ਹੈ, ਤਿੰਨ ਸਾਲ ਪੁਰਾਣੀ ਵੀਡੀਓ ਹੁੰਦੀ ਹੈ। ਉਸ ਕਰਕੇ ਲੋਕਾਂ ਵਿੱਚ ਅਨਨੈਸੈਸਰੀ ਜਿਹੜਾ ਹੈਗਾ ਇੱਕ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ ਕਿ ਤੁਸੀਂ ਕ੍ਰੈਡੀਬਲ ਇਨਫੋਰਮੇਸ਼ਨ ਦੇ ਵਾਸਤੇ ਜਿਹੜਾ ਡੀਪੀਆਰਓ ਸਾਹਿਬ ਇਨਫੋਰਮੇਸ਼ਨ ਭੇਜਦੇ ਹੈ ਜਾਂ ਫਿਰ ਮੈਂ ਤੁਹਾਡੇ ਵਾਸਤੇ ਤੁਹਾਡੇ ਰਾਹੀਂ ਜਿਹੜਾ ਹੈਗਾ ਅ, ਉਹ ਭੇਜਦਾ, ਤੇ ਉਹ ਉਸ ਤੇ ਹੀ ਨਿਰਭਰ ਕਰ ਲੈਣ, ਜਿੱਥੇ ਬ- ਸਾਡੇ ਸਰਟੀਫਾਈਡ ਜਰਨਲਿਸਟਸ ਨੇ, ਅ, ਅ, ਸਾਡੀ ਪ੍ਰੋਪਰ ਚੈਨਲਸ ਨੇ, ਸਾਡੇ ਸਰਕਾਰ ਦੇ ਹੈਂਡਲਸ ਨੇ, ਬਠਿੰਡਾ ਦੀ ਆਪਣਾ ਡੀਸੀ, ਆਪਣਾ ਡੀਪੀਆਰਓ ਦਾ ਵੀ ਆਪਣਾ ਐਕਸ ਦਾ ਵੀ ਪੇਜ ਹੈ, ਫੇਸਬੁੱਕ ਦਾ ਵੀ ਪੇਜ ਹੈ, ਐਸਐਸਪੀ ਮੈਡਮ ਦਾ ਵੀ ਆਪਣਾ ਪੇਜ ਹੈ। ਜਿੱਥੇ ਵੀ ਤੁਹਾਨੂੰ ਲੱਗੇ ਇਹਨਾਂ ਪੇਜਸ ਨੂੰ ਫੋਲੋ ਕਰੋ ਤਾਂ ਜਿਹੜਾ ਜਿਹੜੀ ਵੀ ਕੋਈ ਇਨਫੋਰਮੇਸ਼ਨ ਹੋਗੀ ਆਪਾਂ ਉਸ ਦੇ ਉੱਤੇ ਵੀ ਇਹਨੂੰ ਜਿਹੜਾ ਹੈਗਾ ਅਪਡੇਟ ਕਰਾਂਗੇ।
ਸਰ, ਇੱਕ ਦਿਨ ਦਾ ਕਿ ਲਗਾਤਾਰ ਹੀ ਹੋਏਗਾ ਸਰ?
ਨਹੀਂ, ਆ- ਮੈਂ ਪਹਿਲਾਂ ਇਹ this is a preparatory stage, ਸਿਰਫ ਅੱਜ ਹੋਣਾ ਹੈ ਮੌਕ ਡਰਿਲਸ ਚਾਰ ਵਜੇ ਤੇ ਉਸ ਤੋਂ ਬਾਅਦ ਜਿਹੜਾ ਬਲੈਕ ਆਊਟ ਹੈ ਅੱਠ ਤੀਹ ਸੇ ਲੈ ਕੇ ਅੱਠ ਚਾਲੀ ਤੱਕ। Thank you so much.